ਪੰਜਾਬ ਦੇ ਵਿੱਚ ਲਗਾਤਾਰ ਹੀ ਆਏ ਦਿਨੀ ਵੱਧ ਰਹੀਆਂ ਨੇ ਬੇਅਦਬੀ ਦੀਆਂ ਘਟਨਾਵਾਂ। ਆਏ ਦਿਨ ਕਿਸੇ ਨਾ ਕਿਸੇ ਧਰਮ ਦੀ ਹੁੰਦੀ ਹੈ ਬੇਅਦਬੀ। ਇਹ ਨਵਾਂ ਮਾਮਲਾ ਦੇਖ ਤੇ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਜੀ ਹਾਂ, ਦੱਸ ਦਈਏ, ਆਏ ਦਿਨ ਹੀ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਇੱਕ ਨਵੀਂ ਘਟਨਾ ਜਿਹੜੀ ਹੈ ਬੇਅਦਬੀ ਦੀ ਸਾਹਮਣੇ ਆਈ ਹੈ, ਜਿੱਥੇ ਕਿ hindu ਦੇਵੀ ਦੇਵਤਿਆਂ ਦੇ ਸਰੂਪਾਂ ਨੂੰ ਤੇ ਗ੍ਰੰਥਾਂ ਨੂੰ ਜਿਹੜਾ ਗੱਟੇ ਦੇ ਵਿੱਚ ਪਾ ਕੇ ਤੇ ਰੂੜੀ ਤੇ ਸੁੱਟਿਆ ਹੋਇਆ ਸੀਗਾ। ਇਹ ਕਾਰਾ ਇੱਕ ਪਰਿਵਾਰ ਦੇ ਵੱਲੋਂ ਕੀਤਾ ਗਿਆ ਸੀਗਾ। ਜਦੋਂ ਉਸ ਪਰਿਵਾਰ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਧਰਮ ਪਰਿਵਰਤਨ ਕਰ ਲਿਆ ਤੇ ਇਹ ਸਭ ਅਸੀਂ, ਜੀ ਹਾਂ, ਇਹ ਸਭ ਅਸੀਂ ਇੱਕ Church ਦੇ ਪਾਦਰੀ ਦੇ ਕਹਿਣ ਤੇ ਕੀਤਾ ਹੈ। ਜਦੋਂ ਇੱਕ ਗੁਰਦੁਆਰੇ ਦੇ ਗ੍ਰੰਥੀ ਵੱਲੋਂ ਜਿਹੜਾ ਗੱਟੇ ਦੇ ਵਿੱਚ ਪਾਏ hindu ਦੇਵੀ ਦੇਵਤਿਆਂ ਦੇ ਗ੍ਰੰਥਾਂ ਨੂੰ ਤੇ ਸਰੂਪਾਂ ਨੂੰ ਜਿਹੜਾ ਰੂੜੀ ਤੇ ਸੁੱਟਿਆ ਮਿਲਿਆ, ਤਾਂ ਉਹਨਾਂ ਨੇ ਜਦੋਂ ਉਸ ਨੂੰ ਦੇਖਿਆ ਤਾਂ ਉਹਦੇ ਚ ਉਸ ਪਰਿਵਾਰ ਦੀ ਫੋਟੋ ਨਿਕਲ ਆਈ। ਉਹਨਾਂ ਨੇ ਉਸ ਪਰਿਵਾਰ ਨੂੰ ਪੁੱਛਿਆ ਤਾਂ ਉਸ ਪਰਿਵਾਰ ਨੇ ਜਿਹੜਾ ਮੰਨਿਆ, ਤਾਂ ਉਹਨਾਂ ਨੇ ਕਿਹਾ ਕਿ ਇਹ ਕਾਰਾ ਸਾਡੇ ਵੱਲੋਂ ਹੀ ਕੀਤਾ ਗਿਆ ਹੈ। ਤੇ ਉੱਥੇ ਹੀ ਪੁਲਿਸ ਨੇ, ਮੌਕੇ ਤੇ ਪਹੁੰਚੀ ਪੁਲਿਸ ਨੇ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਤੇ ਡੀਐਸਪੀ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਉਹਨਾਂ ਉੱਤੇ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ।
ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਨਾਲ ਭਾਈ ਜਸਪਾਲ ਸਿੰਘ ਫੈਡਰੇਸ਼ਨ ਮਹਿਤਾ ਦੇ ਕੌਮੀ ਪ੍ਰਧਾਨ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੋਹਤਬਰ ਤੇ Sikh ਸਟੂਡੈਂਟ ਫੈਡਰੇਸ਼ਨ ਦੇ ਸਾਰੇ ਮੋਹਤਬਰ ਸਿੰਘ ਖੜੇ ਆ ਇੱਥੇ ਜੀ। ਨਾਲ ਪਿੰਡ ਦੇ, ਅੱਛੀ ਵਾਲੇ ਪਿੰਡ ਦੇ ਮੋਹਤਬਰ ਆਦਮੀ ਤੇ ਪ੍ਰਧਾਨ ਜੀ ਖੜੇ ਨੇ, ਸਾਰੇ ਸੰਗਤ ਖੜੀ ਹੈ। ਘਟਨਾ ਭਾਜੀ, ਅੱਜ ਅੱਛੀ ਵਾਲੇ ਪਿੰਡ ਚੋਂ ਸਾਡੀ ਜਥੇਬੰਦੀਆਂ ਨੂੰ, ਜਸਪਾਲ ਸਿੰਘ ਨੂੰ, ਸਾਨੂੰ ਸਾਰਿਆਂ ਨੂੰ ਫੋਨ ਆਇਆ ਵੀ ਉੱਥੇ ਗੁਟਕਾ ਸਾਹਿਬ ਕਿਸੇ ਬੰਦੇ ਨੇ ਕਕਾਰ ਤੇ ਧਾਰਮਿਕ ਫੋਟੋਆਂ ਤੇ hindu ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਬਾਅਦ ਵਿੱਚ ਜਾ ਕੇ ਜਥੇਬੰਦੀਆਂ ਨੇ ਚੈੱਕ ਕੀਤਾ, ਉੱਥੇ ਪਿੰਡ ਦਾ ਹੀ ਧਰਮਿੰਦਰ ਨਾਂ ਦਾ ਆਦਮੀ ਸੀ। ਉਹ ਪਹਿਲੋਂ hindu ਸੀ, ਬਾਅਦ Sikh ਬਣਿਆ, Sikh ਤੋਂ ਬਾਅਦ ਉਹ ਈਸਾਈ ਧਰਮ ਚ ਉਹਨੇ ਬਣਾ ਲਿਆ ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ। ਬਾਅਦ ਵਿੱਚ ਜਥੇਬੰਦੀਆਂ ਨੇ ਜਾ ਕੇ ਪ੍ਰਸ਼ਾਸਨ ਨੂੰ ਉੱਥੇ ਸਾਰਾ ਮੌਕਾ ਦਿਖਾਇਆ, ਪਰ ਪ੍ਰਸ਼ਾਸਨ ਨੇ ਹੁਣ ਕੱਲੇ ਧਰਮਿੰਦਰ ਤੇ ਪਰਚਾ ਦਰਜ ਹੋ ਰਿਹਾ ਇੱਕ ਬੰਦੇ ਤੇ। ਸਾਡੀ ਸਾਰੀ ਜਥੇਬੰਦੀਆਂ ਨੇ ਪ੍ਰਸ਼ਾਸਨ ਨਾਲ, ਡਿਪਟੀ ਸਾਹਿਬ, ਡੀਐਸਪੀ ਸਾਹਿਬ ਸਿਟੀ ਸਾਹਿਬ, ਡੀਐਸਪੀ ਸਾਹਿਬ ਹੈੱਡਕੁਆਟਰ, ਸਾਡੀ ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਕਿਹਾ ਵੀ ਅਸੀਂ ਇਨਕੁਆਇਰੀ ਕਰਾਂਗੇ। ਅਸੀਂ ਜਥੇਬੰਦੀਆਂ ਵੱਲੋਂ ਅੱਜ 5 ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਆ, 10 ਤਰੀਕ ਤੱਕ। ਜੇ ਤਾਂ ਪ੍ਰਸ਼ਾਸਨ ਨੇ ਉਹ ਕਿਹੜੇ ਪਾਸਟਰ ਨੇ, ਜਿਹੜੇ ਉਹਦੇ ਨਾਲ ਬੰਦੇ ਹੋਰ ਇਨਵਾਲਵ ਨੇ ਪਿੰਡ ਦੇ, ਉਹਦੇ ਸਾਰੇ ਪਰਿਵਾਰ ਕਿੰਨਾਂ ਨੇ ਮਿਲੀ ਭੁਗਤ ਕਰਕੇ ਧਰਮ ਪਰਿਵਰਤਨ ਕੀਤਾ ਹੈ, ਸਾਰਿਆਂ ਤੇ ਪਰਚਾ ਦਰਜ ਕਰਨ। ਨਹੀਂ ਤਾਂ ਭਾਈ ਅਸੀਂ 10 ਤਰੀਕ ਤੋਂ ਮਗਰੋਂ ਵੱਡਾ ਇਕੱਠ ਕਰਕੇ ਸਾਰੇ ਪੰਜਾਬ ਦੀਆਂ Sikh ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ। ਆਏ ਦਿਨ ਹੀ ਖਬਰ ਸੁਣਦੇ ਹਾਂ ਗੁਰੂ ਸਾਹਿਬ ਦੀ ਬੇਅਦਬੀ ਦੀ, ਪਰ ਅਸੀਂ ਹੁਣ ਸਾਡੇ ਕੰਨ ਨੇ ਬੇਅਦਬੀ ਸੁਣ ਸੁਣ ਕੇ ਅੱਕ ਗਏ ਨੇ। ਸਾਨੂੰ ਹੁਣ ਕੋਈ ਸਾਨੂੰ ਜੀਣ ਦਾ ਇੱਥੇ ਹੱਕ ਨਹੀਂ ਰਹਿ ਗਿਆ ਕਿ ਸਾਡੇ ਧਰਮ ਦੇ ਗੁਟਕਾ ਸਾਹਿਬ ਦੇ ਗੁਰਬਾਣੀ ਦੇ ਆਏ ਦਿਨ ਬੇਅਦਬੀਆਂ ਨਹੀਂ ਸਹਾਰ ਸਕਦੇ।
ਫਿਰ ਜੇ ਪ੍ਰਸ਼ਾਸਨ ਨੇ ਨਾ ਕਾਰਵਾਈ ਕੀਤੀ, 10 ਦਿਨ 5 ਦਿਨ ਦਾ ਟਾਈਮ ਦਿੰਦੇ, ਫਿਰ ਅਸੀਂ ਮਜਬੂਰਨ ਕਰਕੇ ਸਾਰੇ ਸਿੱਖ ਜਥੇਬੰਦੀਆਂ ਨੂੰ ਇਕੱਠਾ ਕਰਕੇ ਇੱਥੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਉਹਦੀ ਜ਼ਿੰਮੇਵਾਰੀ ਭਾਈ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ ਤੇ punjab sarkar ਦੀ ਹੋਵੇਗੀ। ਅਸੀਂ ਇੰਨੀਆਂ ਕੋਈ ਬੇਨਤੀਆਂ ਸਾਰੀ ਕੌਮ ਨੂੰ ਕਰਦੇ ਹਾਂ।
ਜੇ ਗੁਟਕਾ ਸਾਹਿਬ ਦੀ ਗੱਲ ਕਰੀਏ ਤਾਂ ਕਿਸ ਹਾਲਤ ਵਿੱਚ ਗੁਟਕਾ ਸਾਹਿਬ ਮਿਲਿਆ?
ਗੁਟਕਾ ਸਾਹਿਬ ਜਿਵੇਂ ਉਹਦਾ ਧਰਮ ਪਰਿਵਰਤਨ ਕਰਦੇ ਆ, ਈਸਾਈ ਧਰਮ ਦੇ ਕਹਿੰਦੇ ਵੀ ਕਿਸੇ ਹੋਰ ਧਰਮ ਦੀ ਦੇਵੀ ਦੇਵਤੇ ਦੀ ਘਰ 'ਚ ਫੋਟੋ ਨਹੀਂ ਰਹਿਣੀ ਚਾਹੀਦੀ। ਉਹਨਾਂ ਦੇ ਧਰਮ ਅਨੁਸਾਰ ਉਹ ਨਾ ਹੀ ਗੁਰੂ ਘਰ ਦੀ ਦੇਗ ਲੈਂਦੇ ਆ, ਨਾ ਹੀ ਕਿਸੇ ਧਰਮ ਦਾ ਪ੍ਰਸ਼ਾਦ ਖਾਂਦੇ ਆ, ਪਰ ਉਹਨਾਂ ਸਾਰਾ ਚੁੱਕ ਕੇ ਬਾਹਰ ਸੁੱਟਤਾ। ਵੀ ਉਹਨਾਂ ਵਾਸਤੇ ਸਾਰਾ ਸਾਡਾ, ਅਸੀਂ ਉਹ ਗੱਲ ਨਹੀਂ ਕਹਿ ਸਕਦੇ, ਉਹਨਾਂ ਵਾਸਤੇ ਸਾਰਾ ਕਬਾੜ ਸੀ, ਉਹਨਾਂ ਸਾਰੇ ਕੋ ਚੁੱਕ ਕੇ ਬਾਹਰ ਸੁੱਟਿਆ ਹੈ। ਤੇ ਕਿਹੜੇ ਸਾਡੇ ਸਾਰੇ ਕਿਤੇ ਵੀ ਗੁਰੂ ਨਾਨਕ ਲੈਵਲ ਸਿੱਖ ਬੈਠਾ ਹੈ, ਕਿਤੇ hindu ਵੀਰ ਬੈਠਾ ਹੈ, ਉਹਨੇ ਸਾਰੇ ਮਨਾਂ ਨੂੰ ਠੇਸ ਪਹੁੰਚੀ ਆ। ਸਾਰੇ ਵਿਸ਼ਵ 'ਚ ਸਾਡੀ ਇਹ ਗੱਲ ਦੀ ਧਰਮ ਦੀ ਨਿਰਾਦਰੀ ਹੋਈ ਆ। ਇੱਕ ਧਰਮ ਦੋ ਧਰਮਾਂ ਦੇ ਹੋਈ ਆ, ਨਾਲ hindu ਧਰਮ ਦੇ ਵੀ ਚਲੀਸੇ ਹੋਏ ਨੇ, ਨਾਲ ਸਿੱਖ ਧਰਮ ਦੇ ਗੁਰਬਾਣੀ ਦੇ ਗੁਟਕੇ ਸੀ, ਸਿੱਖ ਧਰਮ ਦੀਆਂ ਪੁਸਤਕਾਂ, hindu ਧਰਮ ਦੀਆਂ ਵੀ ਪੁਸਤਕਾਂ ਸੀ ਨਾਲ, ਨਾਲ ਸਰੂਪ ਫੋਟੋ ਸੀ ਨਾਲ।
ਸਰੂਪ ਸੀ ਨਾਲ ਗੁਰੂ ਸਾਹਿਬਾਨ ਦੇ ਸਰੂਪ।
ਤੇ ਉਹਨਾਂ ਦੇ ਕਰਕੇ ਸਾਰਿਆਂ ਨੂੰ ਕਹਿੰਦੇ ਵੀ ਭਾਈ ਪ੍ਰਸ਼ਾਸਨ ਤੁਰੰਤ ਇਹਨਾਂ ਦੀ ਗੰਭੀਰਤਾ ਨਾਲ ਸਿੱਟ ਬਣਾ ਕੇ ਇਨਕੁਆਇਰੀ ਕਰਕੇ ਕਿਹੜੇ ਦੋਸ਼ੀ ਨੇ ਉਹ 5 ਦਿਨ ਦੇ ਵਿੱਚ ਪਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ 5 ਦਿਨ ਤੋਂ ਬਾਅਦ ਵੱਡਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਤੇ ਇਸ ਗੱਲ ਨਾਲ ਅੱਜ ਸਹਿਮਤ ਹੋਏ ਆ ਆਪਣੇ ਡੀਐਸਪੀ ਸਿਟੀ ਸਾਹਿਬ ਨਾਲ ਤੇ ਡੀਐਸਪੀ ਹੈੱਡਕੁਆਟਰ ਨਾਲ। ਤੇ ਜੇ ਨਾ ਕਰਨਗੇ ਫਿਰ ਸਾਨੂੰ ਮਜਬੂਰਨ ਵੱਡੇ ਸੰਘਰਸ਼ ਦਾ ਕੋਈ ਐਲਾਨ ਕਰਨਾ ਪਊਗਾ। 10 ਤੋਂ ਮਗਰੋਂ ਅਸੀਂ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ 10 ਤਰੀਕ ਨੂੰ ਆਪਾਂ ਮੀਟਿੰਗ ਕਰਾਂਗੇ ਸਾਰਾਗੜ੍ਹੀ ਗੁਰਦੁਆਰੇ। ਸਾਰੇ ਜਥੇਬੰਦੀਆਂ 10 ਤਰੀਕ ਨੂੰ ਸਾਰਾਗੜ੍ਹੀ ਪਹੁੰਚ ਕੇ ਆਪਾਂ ਅਗਲੀ ਵਿਚਾਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕੀ ਘਟਨਾ ਵਾਪਰੀ?
ਇਹ ਇੰਝ ਜੀ ਘਟਨਾ ਇਸ ਤਰ੍ਹਾਂ ਵਾਪਰੀ, ਅੱਜ ਸਾਨੂੰ ਪਤਾ ਲੱਗਾ ਹੈ ਸਾਡੇ ਨਗਰ ਦੇ ਲਖਬੀਰ ਸਿੰਘ ਜੀ, ਸੋ ਇਹਨਾਂ ਵੱਲੋਂ ਸਾਨੂੰ ਅੱਜ ਪਤਾ ਲੱਗਾ, ਫੋਨ ਆਇਆ ਹੈ। ਇੱਛੇ ਵਾਲੇ ਦੇ ਵਿੱਚ ਜਿਹੜੀ ਅੱਜ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ। ਲਾਲਚ ਦੇ ਵਿੱਚ ਆਣ ਕੇ, ਪਹਿਲਾਂ ਗੁਰੂ ਸਾਹਿਬ ਨੂੰ ਹੀ ਮੰਨਦੇ ਸੀ, ਉਹ ਲਾਲਚ ਦੇ ਵਿੱਚ ਆਣ ਕਰਕੇ ਉਹਨਾਂ ਨੇ ਕੋਈ ਪਤਾ ਲੱਗ ਰਿਹਾ ਹੈ ਕਿ 2 ਲੱਖ ਰੁਪਈਆ ਲਿਆ ਏ, ਗੁੜੀਆ ਦਾ ਵਿਆਹ ਰੱਖਿਆ ਏ। ਲਾਲਚ ਦੇ ਪਿੱਛੇ ਆਣ ਕਰਕੇ ਜਿਹੜੀ ਉਹਨੇ ਅੱਜ ਮੰਦਭਾਗੀ ਜਿਹੜੀ ਘਟਨਾ ਘੜੀ ਏ, ਇੰਜ ਨਹੀਂ ਚਾਹੀਦਾ, ਕਿਉਂਕਿ ਸਾਡੇ ਸਤਿਗੁਰੂ ਪਾਤਸ਼ਾਹ ਜੀ ਪੂਜਣ ਯੋਗ ਨੇ। ਸਤਿਗੁਰੂ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਨੇ, ਸਾਰੀ ਸ੍ਰਿਸ਼ਟੀ ਦੇ ਮਾਲਕ ਨੇ। ਉਹ ਨਗਰ ਦੇ ਵਿੱਚ ਪਾਦਰੀ ਰਹਿੰਦਾ ਇੱਛੇ ਵਾਲੇ ਦੇ ਵਿੱਚ, ਉਹਨਾਂ ਦੇ ਨਾਲ ਕੋਈ ਇਹਦੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਪੈਸੇ ਦਿੱਤੇ ਗਏ ਨੇ ਤੇ ਰੂੜੀ ਤੇ ਗੁਟਕਾ ਸਾਹਿਬ ਤੇ ਫੋਟੋਆਂ ਤੇ ਹੋਰ ਸਤਿਗੁਰੂ ਪਾਤਸ਼ਾਹ ਜੀ ਦੇ ਜਿਹੜੇ ਰੁਮਾਲੇ ਚਿੰਨ੍ਹ ਨੇ, ਸਾਡੇ ਕਿਰਪਾਨ ਸਾਹਿਬ, ਇਹ ਜਿਹੜੇ ਰੂੜੀ ਤੇ ਸੱਟੇ ਗਏ ਨੇ। ਅਸੀਂ ਇਹਦੀ ਵੱਡੇ ਪੱਧਰ ਤੇ ਨਿਖੇਧੀ ਕਰਦੇ ਹਾਂ ਕਿ ਬਹੁਤ ਮਾੜੀ ਘਟਨਾ ਜਿਹੜੀ ਇਹ ਇਹਨਾਂ ਨੇ ਕੀਤੀ, ਇਸ ਤਰ੍ਹਾਂ ਨਹੀਂ ਚਾਹੀਦਾ। ਸੋ ਅੱਜ ਅਸੀਂ ਸਦਰ ਥਾਣੇ ਵਿੱਚ ਸਾਰੇ ਹਾਜ਼ਰ ਹੋਏ ਹਾਂ, ਜੋ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ ਜਿਸ ਇਨਸਾਨ ਨੇ ਗਲਤ ਕਦਮ ਚੁੱਕਿਆ ਹੈ। ਬਾਕੀ ਸਾਰੀ ਸੰਗਤ ਦੀ ਇਹ ਹੀ ਮਨ ਦੀ ਭਾਵਨਾ ਹੈ ਕਿ ਉਹ ਸਾਰੇ ਪਰਿਵਾਰ ਤੇ ਪਰਚਾ ਹੋਵੇ, ਕਿਉਂਕਿ ਜਦੋਂ ਕੋਈ ਵੀ ਕੰਮ ਹੋਇਆ ਘਰ ਦੇ ਵਿੱਚ ਸਲਾਹ ਸਾਰਿਆਂ ਦੇ ਨਾਲ ਹੀ ਇਹ ਜਿਹੜਾ ਉਹਨਾਂ ਨੇ ਕਦਮ ਪੁੱਟਿਆ ਹੈ। ਸੋ ਇਹ ਅਸੀਂ ਬੇਨਤੀ ਕਰਨਗੇ ਅੱਗੇ ਵਾਸਤੇ ਜਿਹੜੀਆਂ ਇਹੋ ਜਿਹੀਆਂ ਘਟਨਾ ਨਾ ਘੜੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਇੱਕ ਇੱਛੇ ਵਾਲਾ ਪਿੰਡ ਵਿੱਚ ਬੇਅਦਬੀ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਕੀ ਹੈ ਪੂਰਾ ਮਾਮਲਾ?
ਅੱਜ ਪਿੰਡ ਇੱਛੇਵਾਲਾ ਦੇ ਵਿੱਚ ਲੋਕਲ ਰੈਜ਼ੀਡੈਂਟ ਨੇ ਦੇਖਿਆ ਕਿ ਇੱਕ ਰੂੜੀ ਦੇ ਢੇਰ ਦੇ ਉੱਤੇ ਇੱਕ ਥੈਲਾ ਤੇ ਇੱਕ ਛੋਟਾ ਜਿਹਾ ਬੋਰਾ ਪਿਆ। ਜਦੋਂ ਉਹਨੇ ਚੈੱਕ ਕੀਤਾ ਤੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਮਹਾਰਾਜ ਸਾਹਿਬ ਦਾ ਗੁਟਕਾ ਸਾਹਿਬ ਸੀਗੇ ਤੇ ਹੋਰ ਸਮੱਗਰੀ ਸੀ ਤੇ ਕੁਝ ਦੇਵੀ ਦੇਵਤਿਆਂ ਦੀ, hindu ਧਰਮ ਤੇ ਸਿੱਖ ਧਰਮ ਨਾਲ ਰਿਲੇਟਡ hindu ਦੇਵਤਿਆਂ ਦੀਆਂ ਫੋਟੋ ਸੀਗੀਆਂ। ਜੋ ਪਤਾ ਲੱਗਿਆ ਵੀ ਇਹ ਉੱਥੇ ਹੀ ਨੇੜੇ ਰਹਿੰਦੇ ਇੱਕ ਵਿਅਕਤੀ ਨੇ ਉੱਥੇ ਸੁੱਟੀਆਂ ਨੇ। ਇਮੀਡੀਏਟਲੀ ਉਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਕੀਤਾ ਗਿਆ ਤੇ ਜਿਸ ਵਿਅਕਤੀ ਵੱਲੋਂ ਸੁੱਟੀਆਂ ਗਈਆਂ ਸੀ, ਉਹਨੂੰ ਅਰੈਸਟ ਕਰ ਲਿਆ।
ਸਰ, ਕਦੋਂ ਦੀ ਘਟਨਾ ਹੈ ਇਹ?
ਇਹ ਅੱਜ ਸਵੇਰ ਦੀ ਹੈ ਜੀ। ਸਵੇਰੇ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਜਦੋਂ ਉਹ ਸਾਡੇ ਕੋਲ ਆਏ ਤੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਪਰਚਾ ਦਰਜ ਕਰ
ਸਰ, ਉਹਦੀ ਗ੍ਰਿਫਤਾਰੀ ਵੀ ਹੋਈ ਕੋਈ?
ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ, ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਅਗਲੀ ਤਫਤੀਸ਼ ਅਜੇ ਜਾਰੀ ਹੈ। ਸਾਰੇ ਜਿਹੜੇ ਤੱਥ ਨੇ ਦੌਰਾਨੇ ਉਹਦੀ ਪੁੱਛਗਿੱਛ ਤੇ ਸਫਾ ਮਿਸਲ ਤੇ ਲਿਆਵਾਂ।